Tiwana Radio ਦੇ ਸਤਿਕਾਰਤ ਸਰੋਤਿਓ, ਉਹ ਕਹਿੰਦੇ ਨੇ ਕਿ ਨੀਂਦ ਵਰਗੀ ਕੋਈ ਸ਼ੈ ਨਹੀਂ ਹੈ, ਹੈ ਨਾ, ਵਿਛੜਿਆਂ ਨੂੰ ਮਿਲਾ ਦਿੰਦੀ ਹੈ। ਜ਼ਿੰਦਗੀ 'ਚ ਜਿਹੜੀ ਚੀਜ਼ ਤੁਹਾਨੂੰ ਲੱਖ ਤਰੱਦਦ ਕਰਕੇ ਵੀ ਨਹੀਂ ਮਿਲਦੀ ਨਾ, ਨੀਂਦ 'ਚ ਆਉਂਦੇ ਸੋਹਣੇ ਸੁਪਨੇ ਨਾ, ਉਹ ਚੀਜ਼ਾਂ ਤੁਹਾਨੂੰ ਮਿਲਾ ਦਿੰਦੇ ਨੇ। ਸੁਪਨਿਆਂ ਸੁਲਤਾਨ ਤੂੰ ਉੱਤਮ ਤੇਰੀ ਜਾਤ, ਸਹਿ ਵਰਸਾਂ ਦੇ ਵਿਛੜੇ ਆਣ ਮਿਲਾਏ ਰਾਤ। ਪਰ ਜਦੋਂ ਨੀਂਦ ਟੁੱਟਦੀ ਹੈ, ਨੀਂਦ ਖੁੰਝਦੀ ਹੈ, ਜਿਸ ਤਰ੍ਹਾਂ ਸਲੀਪ ਡਿਸਆਰਡਰ ਇੱਕ ਵੱਡੀ ਬਿਮਾਰੀ ਹੋ ਚੁੱਕਿਆ ਹੈ। ਸਲੀਪ ਡਿਸਆਰਡਰ ਦੇ ਕਾਰਨ ਸਾਨੂੰ ਸਮਝਣੇ ਹੋਣਗੇ। ਇਸ ਬਾਰੇ ਮਾਹਰਾਂ ਦੇ ਜਿਹੜੇ ਵਿਚਾਰ ਨੇ, ਨਿਊਯਾਰਕ ਟਾਈਮਜ਼ ਦੀ ਰਿਪੋਰਟ ਹੈ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਾਂਗਾ, ਸਵੇਰੇ ਸਮਾਂ ਨਹੀਂ ਲੱਗਾ। ਤੇ ਕਈ ਲੋਕਾਂ ਨੂੰ ਨੀਂਦ ਰਾਤ ਨੂੰ ਅਚਾਨਕ ਖੁੱਲ੍ਹਦੀ ਹੈ। ਨੀਂਦ ਦੇ ਉਨੀਂਦਰੇਪਣ ਦੇ ਕਾਰਨ ਕੀ ਨੇ, ਤੁਹਾਡੇ ਲਈ ਜਾਨਲੇਵਾ ਵੀ ਸਾਬਤ ਹੋ ਸਕਦੇ ਨੇ। ਥੋੜ੍ਹਾ ਲਾਈਫ ਸਟਾਈਲ ਚੇਂਜ ਕਰੋ, ਕਿਉਂਕਿ ਅੱਗੇ ਸਿਆਣੇ ਬੰਦੇ ਵਰਜਦੇ ਸੀ, ਪਰ ਉਹਨਾਂ ਸਿਆਣਿਆਂ ਕੋਲ ਵੀ ਜਿੰਨਾ ਕੁ ਗਿਆਨ ਸੀਨਾ ਬਸੀਨਾ ਵੱਡਿਆਂ ਤੋਂ ਆਇਆ ਸੀ, ਉਹਨਾਂ ਕੋਲ ਵੀ ਉਨਾ ਹੀ ਗਿਆਨ ਹੁੰਦਾ ਸੀਗਾ। ਨੀਂਦ ਨਾ ਆਉਣਾ ਤੁਹਾਨੂੰ ਪਾਗਲ ਬਣਾ ਦੇਗਾ, ਤੁਹਾਡੀ ਜ਼ਿੰਦਗੀ ਦੀ ਹਰ ਖੁਸ਼ੀ ਨੂੰ ਖੁਆਰ ਕਰ ਦੇਗਾ ਉਨੀਂਦਰਾਪਣ। ਇਸ ਤੋਂ ਬਚੋ। ਇਸ ਬਾਰੇ ਕੁਝ ਰਿਪੋਰਟਸ ਨੇ, ਨਿਊਯਾਰਕ ਟਾਈਮ ਦੀ ਰਿਪੋਰਟ ਹੈ। ਤੇ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੀ ਨੀਂਦ ਅਚਾਨਕ ਖੁੱਲ੍ਹਦੀ ਹੈ ਰਾਤ ਨੂੰ, ਦੁਬਾਰਾ ਆ ਵੀ ਜਾਂਦੀ ਹੈ। ਯੇਲ ਮੈਡੀਸਨ ਦੇ ਵਿੱਚ ਸਲੀਪ ਐਕਸਪਰਟ ਨਨੇਲ ਸ਼ਰੀਨਬਰਗ ਲਿਖਦੇ ਨੇ ਕਿ ਰਾਤ 2 ਵਜੇ ਤੋਂ ਲੈ ਕੇ ਲੋਕੀ ਕਈ ਵਾਰੀ ਰਾਤ ਨੂੰ 2 ਤੋਂ ਲੈ ਕੇ 6 ਵਾਰ ਉਹਨਾਂ ਦੀ ਨੀਂਦ ਖੁੱਲ੍ਹਦੀ ਹੈ। ਤੇ ਇਸ ਸੰਬੰਧੀ ਜਿਹੜੇ ਵੱਡੇ ਲੋਕ ਨੇ, ਅੱਧਖੜ ਉਮਰ ਦੇ ਲੋਕ ਨੇ, ਉਹ ਰਾਤ ਨੂੰ 2 ਤੋਂ 6 ਵਾਰ ਜਾਗਦੇ ਨੇ, ਹਾਲਾਂਕਿ ਇਹ ਉਹਨਾਂ ਨੂੰ ਯਾਦ ਨਹੀਂ ਰਹਿੰਦਾ। ਇਹ ਚੀਜ਼ ਆਮ ਹੈ। ਕੁਝ ਲੋਕ ਜਾਗਣ ਤੋਂ ਬਾਅਦ ਸੋਚਦੇ ਨੇ ਕਿ ਉਹ ਜਾਗ ਕਿਉਂ ਰਹੇ ਨੇ, ਉਹ ਹੁਣ ਤੱਕ ਕਿੰਨਾ ਕੁ ਸੌਂ ਲਏ ਜਾਂ ਕਿੰਨੀ ਕੁ ਦੇਰ ਹੋਰ ਸੌਣਾ। ਸੋ ਕਿਸੇ ਵਿਵਾਦ ਜਾਂ ਕਿਸੇ ਕੰਮ ਦੀ ਚਿੰਤਾ ਦੇ ਵਿੱਚ ਉਹ ਡੁੱਬ ਜਾਂਦੇ ਨੇ। ਅਜਿਹੇ ਦੇ ਵਿੱਚ ਅਲਰਟ ਹੋਣਾ ਜ਼ਰੂਰੀ ਹੈ। ਅਜਿਹਾ ਕਿਉਂ ਹੁੰਦਾ ਹੈ ਕਿ ਦੁਬਾਰਾ ਗਹਿਰੀ ਨੀਂਦ ਲਈ ਉਹ ਕੀ ਕਰ ਸਕਦੇ ਨੇ, ਇਸ ਬਾਰੇ ਮਾਹਰਾਂ ਦੀ ਰਾਏ ਹੈ ਕਿ ਇਸ ਸੰਬੰਧੀ ਇਹ ਜਿਹੜੀ ਸਲੀਪ ਐਕਸਪਰਟ ਹੈ ਨਲੇਨ ਸ਼ਲੀਮਬਰਗ ਕਹਿੰਦੇ ਆ ਕਿ ਅਚਾਨਕ ਨੀਂਦ ਖੁੱਲ੍ਹੇ ਤਾਂ 10-15 ਮਿੰਟ ਦੁਬਾਰਾ ਸੌਣ ਦੀ ਕੋਸ਼ਿਸ਼ ਕਰੋ, 10-15 ਮਿੰਟ 'ਚ, ਅਤੇ ਫਿਰ ਵੀ ਨੀਂਦ ਨਾ ਆਏ ਤਾਂ ਫਿਰ ਆਪਣੇ ਬਿਸਤਰੇ ਤੋਂ ਉੱਠ ਜਾਓ ਅਤੇ ਘਰ ਦੇ ਵਿੱਚ ਸ਼ਾਂਤ ਜਗ੍ਹਾ 'ਤੇ ਬੈਠ ਕੇ ਕਿਤਾਬ ਪੜ੍ਹਨਾ ਸ਼ੁਰੂ ਕਰ ਦਿਓ, ਜਾਂ ਕੋਈ ਪਜ਼ਲ ਵਗੈਰਾ ਗੇਮ ਹੈ ਉਹ ਸੋਲਵ ਕਰਨਾ ਸ਼ੁਰੂ ਕਰੋ, ਜਾਂ ਫਿਰ ਕੁਛ ਆਡੀਓ ਸੁਣਨਾ ਸ਼ੁਰੂ ਕਰੋ। ਮੋਬਾਈਲ ਹਰਗਿਜ਼ ਨਾ ਚੱਕੋ, ਵੇਖੋ ਕੁਛ ਨਾ, ਕਿਉਂਕਿ ਮੋਬਾਈਲ ਦੀ ਲਾਈਟ ਤੁਹਾਡੀ ਨੀਂਦ ਨੂੰ ਹੋਰ ਉਡਾ ਦੇਗੀ। ਤਿੰਨ ਨੁਕਤੇ ਨੇ ਕਿ ਅਚਾਨਕ ਅਗਰ ਤੁਹਾਡੀ ਨੀਂਦ ਖੁੱਲ੍ਹਦੀ ਹੈ, 10-15 ਮਿੰਟ ਸੌਣ ਦੀ ਕੋਸ਼ਿਸ਼ ਕਰੋ ਜੇ ਵਾਸ਼ਰੂਮ ਜਾਣ ਤੋਂ ਬਾਅਦ, ਅਤੇ ਜ਼ਿਆਦਾ ਮਤਲਬ ਜੇ ਫਿਰ ਵੀ ਨੀਂਦ ਨਹੀਂ ਆਉਂਦੀ ਤਾਂ ਫਿਰ ਜੋ ਮੈਂ ਆਪਣਾ ਪੈਟਰਨ ਵੇਖਿਆ ਕਿ ਕਦੇ ਵੀ ਡੀਪ ਨਾ ਸੋਚੋ, ਧਿਆਨ ਆਪਣਾ ਭਟਕਾਓ। ਜਿਵੇਂ ਪਜ਼ਲ ਗੇਮ ਹੈ ਨਾ, ਕਿ ਆਪਣੇ ਆਪਣਾ ਧਿਆਨ ਭਟਕਾਓ। ਜੇ ਤੁਸੀਂ ਕਿਸੇ ਮੁੱਦੇ 'ਤੇ, ਕਿਸੇ ਇਸ਼ੂ 'ਤੇ, ਕਿਸੇ ਰਿਸ਼ਤੇ ਬਾਰੇ ਸੋਚਣ ਲੱਗ ਗਏ ਜਾਂ ਫਿਊਚਰ ਬਾਰੇ ਸੋਚਣ ਲੱਗ ਗਏ ਕਿ ਕੱਲ੍ਹ ਨੂੰ ਕੀ ਕਰਨਾ, ਕਿਵੇਂ ਡੀਲ ਕਰਨੀ ਹੈ, ਕਿਵੇਂ ਮਿਲਣਾ, ਤਾਂ ਤੁਹਾਡੀ ਨੀਂਦ ਉੱਡ ਜਾਣੀ ਹੈ।
ਸੋ ਦਿਮਾਗ ਨੂੰ ਇੱਕ ਪਾਸੇ ਡੀਪਲੀ ਨਾ ਜਾਣ ਦਿਓ, ਰਿਲੈਕਸ ਰੱਖੋ। ਸੋ ਇਸ ਤਰ੍ਹਾਂ ਜੇ ਨੀਂਦ 15-20 ਮਿੰਟ ਨਹੀਂ ਆਉਂਦੀ, ਆਪਣੇ ਬੈੱਡ ਤੋਂ ਉੱਠ ਜਾਓ, ਘਰ ਦੇ ਸ਼ਾਂਤ ਕੋਨੇ 'ਚ ਜਾ ਕੇ ਕੋਈ ਕਿਤਾਬ ਪੜ੍ਹਨੀ ਸ਼ੁਰੂ ਕਰ ਦਿਓ, ਕੋਈ ਪਜ਼ਲ ਸੋਲਵ ਕਰਨਾ ਸ਼ੁਰੂ ਕਰ ਦਿਓ ਜਾਂ ਕੁਛ ਆਡੀਓ ਸੁਣਨਾ ਸ਼ੁਰੂ ਕਰ ਦਿਓ। ਅੱਧੇ ਘੰਟੇ ਤੱਕ ਅਜਿਹਾ ਕਰੋ ਤਾਂ ਨੀਂਦ ਆਉਣ ਲੱਗੇਗੀ ਦੁਬਾਰਾ। ਅਤੇ ਵਿਅਰਥ ਦੀਆਂ ਚਿੰਤਾਵਾਂ ਦੇ ਵਿੱਚ, ਵਿਅਰਥ ਦੀ ਪਲੈਨਿੰਗ ਦੇ ਵਿੱਚ ਨਾ ਉਲਝੋ, ਨਹੀਂ ਤਾਂ ਨੀਂਦ ਤੁਹਾਡੀ ਉੱਡ ਜਾਣੀ ਹੈ। ਅਤੇ ਇਸ ਤਰ੍ਹਾਂ ਰਾਤ ਨੂੰ ਬਹੁਤ ਦੇਰ ਤੱਕ ਜਾਂ ਜ਼ਿਆਦਾ ਜਿਹੜੇ ਬਹੁਤਾ ਖਾਂਦੇ ਨੇ ਜਾਂ ਜ਼ਿਆਦਾ ਖਾਂਦੇ ਨੇ, ਉਹਦੇ ਨਾਲ ਤੁਹਾਡੀ ਪਾਚਨ ਪ੍ਰਕਿਰਿਆ ਵਿਗੜਦੀ ਹੈ। ਅਸੀਂ ਸਾਰੇ ਪੰਜਾਬੀ ਦਾ ਖਾਸ ਕਰਕੇ ਸਵੇਰੇ ਖਾ ਕੇ ਨਹੀਂ ਜਾਂਦੇ, ਦੁਪਹਿਰੇ ਬਾਹਰ ਗੁਰੇਜ਼ ਕਰਦੇ ਹਾਂ, ਕਿਉਂਕਿ 40% ਇੰਡੀਅਨ ਲੋਕ ਖਾਣੇ 'ਤੇ ਖਰਚ ਕਰਨ ਤੋਂ ਗੁਰੇਜ਼ ਕਰਦੇ ਨੇ। ਜੇ ਰੋਟੀ ਦੀ ਭੁੱਖ ਹੈ ਤਾਂ ਚਾਹ ਸਨੈਕਸ ਨਾਲ ਸਾਰਦੇ ਨੇ, ਇਹ ਬਹੁਤ ਮਾੜਾ ਹੈ। ਅਤੇ ਰਾਤ ਨੂੰ ਕੁੱਖਾਂ ਕੱਢ ਲੈਂਦੇ ਹਾਂ ਅਸੀਂ। ਇੱਕ ਮੈਂ ਤੁਹਾਨੂੰ ਹੋਰ ਪਿਛਲੇ ਦਿਨਾਂ ਦਾ ਤਜਰਬਾ ਦੱਸਾਂ। ਭੁੱਖ ਬੜੀ ਲੱਗੀ ਸੀ, ਹੋਮ ਮਿਨਿਸਟਰ ਨੂੰ ਆਖਿਆ ਮੈਂ ਯਾਰ ਅੱਜ ਨਾ ਮਿੱਸੀਆਂ ਰੋਟੀਆਂ 3 ਲਾ ਦੇ। ਅਤੇ ਮੈਂ ਨਾ ਉਸ ਦਿਨ ਥੋੜ੍ਹਾ ਲਿਬੜਿਆ ਹੋਇਆ ਸੀਗਾ। ਮੈਂ ਕੁਰਸੀ ਜਾਂ ਸੋਫੇ 'ਤੇ ਬਹਿਣ ਦੀ ਬਜਾਏ, ਵੈਸੇ ਵੀ ਮੈਂ ਚੌਂਕੜੀ ਮਾਰ ਕੇ ਖਾਂਦਾ ਹੁੰਦਾ ਰੋਟੀ ਥੱਲੇ ਬਹਿ ਕੇ ਫਰਸ਼ 'ਤੇ, ਕਾਰਪੈਟ 'ਤੇ। ਮੈਂ ਉਦੋਂ ਲਿਬੜਿਆ ਇੰਨਾ ਸੀ, ਮੇਰਾ ਸਬਜ਼ੀਆਂ ਸੁਬਜ਼ੀਆਂ ਲਾਉਂਦੇ ਦਾ ਪਜਾਮਾ ਵੀ ਲਿਬੜਿਆ ਹੋਇਆ ਪਿੱਛੋਂ। ਮੈਂ ਕਾਰਪੈਟ 'ਤੇ ਵੀ ਨਾ ਚੌਂਕੜੀ ਮਾਰ ਕੇ ਬਹਿਣ ਤੋਂ ਗੁਰੇਜ਼ ਕੀਤਾ। ਮੈਨੂੰ ਨਾ ਯਾਦ ਆ ਗਏ ਸਾਡੇ ਤਾਇਆ ਦਲੀਪ ਸਿੰਘ ਹੋਣੀ, ਜਾਂ ਸਾਡੇ ਸੀਰੀ ਹੁੰਦੇ ਸੀ ਭਾਗ ਸਿੰਘ ਹੋਰੀ, ਅਤੇ ਉਹ ਪੈਰਾਂ ਭਾਰ ਬਹਿੰਦੇ ਹੁੰਦੇ ਸੀ। ਜਿਵੇਂ ਤੁਹਾਡਾ ਸੱਜਾ ਹੱਥ ਹੈ, ਇਹ ਸੱਜਾ ਹੱਥ ਲੱਕ ਦੇ ਯਾਰ ਵੱਖੀ ਵਾਲੇ ਪਾਸੇ ਲੈ ਲੈਣਾ, ਕਿਉਂਕਿ ਰੋਟੀ ਇਸ 'ਤੇ ਰੱਖੀ ਹੋਈ ਹੈ। ਵੈਸੇ ਮੈਂ ਰੋਟੀ ਥਾਲ 'ਚ ਖਾਂਦਾ, ਪਲੇਟ 'ਚ ਨਹੀਂ ਖਾਂਦਾ, ਕਿਉਂਕਿ ਵੱਡਾ ਥਾਲ ਹੈ, ਨਹੀਂ ਤਾਂ ਅੱਧੀ ਤਾਂ ਰੋਟੀ ਅੱਜ ਕੱਲ੍ਹ ਟਰੈਂਡ ਹੋ ਗਿਆ ਕਿ ਉਹ ਛੋਟੀਆਂ ਛੋਟੀਆਂ ਪਲੇਟਾਂ 'ਚ ਰੱਖ ਕੇ ਬਹਿ ਜਾਂਦੇ ਅਸੀਂ। ਉਹ ਮੇਰੀ ਭੈਣ ਰਾਣੀ ਸੀ, ਸਿਸਟਰ ਇਨ ਲਾ, ਉਹ ਗਿਫਟ ਲੈ ਕੇ ਆਈ ਦੀਵਾਲੀ ਦਾ, ਅਤੇ ਉਹ ਥਾਲ 'ਚ ਪੈਕ ਸੀਗਾ। ਇਹ ਵੀ ਅੱਛਾ ਆਈਡੀਆ, ਕਿਉਂਕਿ ਗੱਤੇ ਦੇ ਡੱਬੇ 'ਚ ਲਿਆਉਂਦੇ ਹੋ, ਉਹ ਡੱਬਾ ਵੀ ਤੁਹਾਡਾ 100-150 ਦਾ ਆਉਂਦਾ, 200-500 ਦਾ ਆਉਂਦਾ, ਉਹ ਕਿਸੇ ਕੰਮ ਨਹੀਂ, ਮੁੜ ਕੇ ਰੂੜੀ 'ਤੇ। ਉਹ ਸਟੀਲ ਦੇ ਥਾਲ 'ਚ ਨਾ ਗਿਫਟ ਪੈਕ ਸੀਗਾ, ਉਹ 'ਤੇ ਰੈਪ ਕੀਤਾ ਹੋਇਆ ਸੀ ਬਸ ਜੋ ਵੀ ਸੀ ਡਰਾਈ ਫਰੂਟ। ਉਹ ਵੈਸੇ ਤਾਂ ਪੁਰਾਣੇ ਥਾਲ ਥੂਲ ਖਿੰਡ ਖੁੰਡ ਕੇ ਕਈ ਵਾਰੀ ਸੋਚਿਆ ਕੌਲੀਆਂ ਵਾਲੇ ਥਾਲ ਲੈ ਗਈ, ਉਹ ਮੇਰਾ ਪੱਕਾ ਰੱਖਿਆ ਹੋਇਆ, ਉਹ ਮੇਰੀ ਭੈਣ ਰਾਣੀ ਦੇ ਗਈ ਸੀ, ਸਿਸਟਰ ਇਨ ਲਾ। ਅਤੇ ਉਹ ਥਾਲ ਸਟੀਲ ਦੇ 'ਚ ਆਪਾਂ ਰੋਟੀ ਖਾਈ ਦੀ ਹੈ, ਅਤੇ ਉਹ ਥਾਲ ਮੈਂ ਥੱਲੇ ਰੱਖਿਆ, ਮਤਲਬ ਆਪਣਾ ਖੱਬਾ ਹੱਥ ਦੇ ਲਿਆ ਢਿੱਡ ਦੇ ਅਤੇ ਪੱਟ ਦੇ ਵਿਚਕਾਰ, ਕਿਉਂਕਿ ਨੀਵਾਂ ਕਰਨਾ ਪੈਂਦਾ, ਅਤੇ ਸੱਜੇ ਹੱਥ ਨਾਲ ਬੁਰਕੀਆਂ ਤੋੜ ਤੋੜ ਕੇ ਮੈਂ ਦਹੀਂ ਸਬਜ਼ੀ ਜੋ ਖਾਣ ਲੱਗਾ। ਮੈਨੂੰ ਲੱਗਦਾ ਸੀ ਕਿ 3 ਰੋਟੀਆਂ ਤੋਂ ਬਾਅਦ ਵੀ ਸ਼ਾਇਦ ਮੈਂ ਹੋਰ ਮੰਗਾਂ, ਪਰ ਯਕੀਨ ਜਾਣਿਓ ਪਤਾ ਨਹੀਂ ਕਿਉਂ, ਕਿਉਂਕਿ ਢਿੱਡ ਪੈਰਾਂ ਭਾਨੇ ਬਹਿਣ ਹੋਣ ਕਰਕੇ, ਮੈਂ ਜ਼ਿਕਰ ਨਾ ਕਰਾਂ ਕਿ ਕਿਵੇਂ ਬੈਠਾ ਸੀ, ਜਿਵੇਂ ਸਵੇਰੇ ਸਵੇਰੇ ਜੰਗਲ ਪਾਣੀ ਵਾਲੇ ਬਹਿੰਦੇ ਹੁੰਦੇ ਆ ਖੇਤਾਂ ਵਾਲੇ, ਮਾਨੇ ਪੈਰਾਂ ਭਾਰ ਬੈਠਾ ਸੀ ਮੈਂ।
ਅਤੇ ਉਸ ਦੌਰਾਨ ਕਿਉਂਕਿ ਢਿੱਡ ਬਿਲਕੁਲ ਅੰਦਰ ਚਲਿਆ ਗਿਆ ਅਤੇ ਦੋ ਰੋਟੀਆਂ ਹੀ ਖਾ ਸਕਿਆ ਮੈਂ। ਉਸ ਤੋਂ ਬਾਅਦ ਭੁੱਖ ਵੀ ਨਹੀਂ ਲੱਗੀ। ਇੱਕ ਰੋਟੀ ਮੈਂ ਫਿਰ ਰੱਖਤੀ, ਉਹ ਸ਼ਾਮ ਨੂੰ ਚਾਹ ਨਾਲ ਲਪੇਟੀ। ਸੋ ਉਸ ਦੌਰਾਨ ਮੈਂ ਵੇਖਿਆ ਕਿ ਅੱਗੇ ਲੋਕਾਂ ਦੇ ਢਿੱਡ ਸ਼ਾਇਦ ਇਸੇ ਕਰਕੇ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਜਿਹੜਾ ਅਸੀਂ ਜਦੋਂ ਕੁਰਸੀ 'ਤੇ ਬੈਠ ਕੇ ਖਾ ਲੈਂਦਾ, ਢਿੱਡ ਸਾਡਾ ਅੱਜ ਕੱਲ੍ਹ ਮੋਟਾਪਾ ਪਤਾ ਕੀ ਹੈ, ਮੇਰੇ ਵੀ ਹੈਗਾ ਪੇਟ ਥੋੜ੍ਹਾ ਜਿਹਾ, ਪਰਮਜੀਤ ਨੇ ਆਖਿਆ ਸੀ ਜਰਮਨ ਵਾਲੇ ਬਾਈ ਜੀ ਹੋਰਾਂ ਨੇ, ਪੇਟ ਤੁਹਾਡਾ ਪੀਅਰ ਸ਼ੇਪ ਹੋ ਗਿਆ, ਨਾਸ਼ਪਾਤੀ ਵਾਂਗੂ, ਇਸ ਤਰ੍ਹਾਂ ਤੂੰਬੇ ਵਾਂਗੂ ਨਿਕਲੇ ਹੋਏ ਨੇ ਢਿੱਡ। ਅਸੀਂ ਖੜ੍ਹ ਕੇ ਖਾਣਾ ਖਾਂਦੇ ਹਾਂ ਜਾਂ ਡਾਈਨਿੰਗ ਟੇਬਲ 'ਤੇ ਖਾਂਦੇ ਹਾਂ ਜਾਂ ਜੇ ਚੌਂਕੜੀ ਮਾਰ ਕੇ ਵੀ ਖਾਂਦੇ ਹਾਂ ਤਾਂ ਵੀ ਢਿੱਡ ਤੁਹਾਡਾ ਵੱਧਦਾ ਹੈ। ਹੁਣ ਜਦੋਂ ਢਿੱਡ ਹੀ ਗੋਡਿਆਂ ਦੇ ਪੱਟਾਂ ਦੇ ਦਬਾਅ 'ਚ ਆਇਆ ਹੋਇਆ ਤਾਂ ਵਧੂਗਾ ਕਿੱਧਰ ਨੂੰ? ਉਹ ਜਿੰਨੀ ਕੁ ਲੋੜ ਸੀ ਉਨਾ ਕੁ ਹੋ ਗਿਆ, ਕਿਉਂਕਿ ਕਈ ਲੋਕ ਮੋਟਾਪਾ ਘਟਾਉਣ ਵਾਸਤੇ ਆ ਢਿੱਡ 'ਚ ਵੀ ਬੈਲੂਨ ਪਾ ਲੈਂਦੇ ਨੇ, ਇਹਨੂੰ ਘਟਾ ਦਿੰਦੇ ਨੇ ਕਿ ਖਪਤ ਘਟੇ। ਹੁਣ ਜਦੋਂ ਉੱਥੇ ਟੈਂਕੀ ਛੋਟੀ ਹੋ ਗਈ ਤਾਂ ਰੋਟੀ ਜਾਊ ਕਿੱਥੋਂ? ਆਪੇ ਉੱਪਰ ਨੂੰ ਆਉਣੀ ਹੈ। ਸੋ ਮੇਰਾ ਤਜਰਬਾ ਸੀ, ਸ਼ਾਇਦ ਮੈਡੀਕਲ ਫਾਰਮ ਦੇ ਵਿੱਚ ਡਾਕਟਰ ਭੱਟੀ ਸਾਹਿਬ ਦੱਸ ਸਕਦੇ ਗਲਤ ਹੈ ਜਾਂ ਸਹੀ ਹੈ, ਪਰ ਮੈਨੂੰ ਲੱਗਿਆ ਕਿ ਅੱਗੇ ਜਿਹੜੇ ਆਮ ਮਿਹਨਤਕਸ਼ ਲੋਕ ਸੀ ਪੈਰਾਂ ਭਾਨੇ ਬਹਿ ਕੇ ਰੋਟੀ ਖਾਂਦੇ ਸੀ, ਸ਼ਾਇਦ ਉਹ ਵਧੀਆ ਤਰੀਕਾ ਲੱਗਿਆ ਮੈਨੂੰ ਪੈਰਾਂ ਭਾਨੇ ਬਹਿਣ ਦਾ। ਪੈਰਾਂ ਭਾਨੇ ਬਹਿ ਕੇ ਚਾਹ ਤਾਂ ਸਵੇਰੇ ਜ਼ਰੂਰ ਪੀਦੀ ਹੈ, ਉਹਦੇ ਨਾਲ ਤੁਹਾਡਾ ਜਿਹੜਾ ਸਟੂਲ ਸਿਸਟਮ ਹੈ ਨਾ ਬਹੁਤ ਜਲਦੀ ਫਲੱਸ਼ ਹੁੰਦਾ, ਯਾਨੀ ਬਹੁਤ ਜਲਦੀ ਤੁਸੀਂ ਫਾਰਗ ਹੁੰਦੇ ਹੋ, ਫਰੈਸ਼ ਹੁੰਦੇ ਹੋ ਪੈਰਾਂ ਭਾਰ ਬਹਿ ਕੇ ਜੇ ਸਵੇਰੇ ਚਾਹ ਪੀਂਦੇ ਹੋ, ਕਿਉਂਕਿ ਉਸ ਪੋਸਚਰ ਤੁਹਾਡੇ ਲਈ ਗੁੱਡ ਹੈ, ਇੰਡੀਅਨ ਸੀਟ ਵਾਲਾ। ਖੈਰ, ਦੂਸਰਾ, ਰਾਤ ਦੇ ਖਾਣੇ ਤੋਂ ਬਚੋ, ਜਿੰਨਾ ਵੀ ਹਲਕਾ ਅਤੇ ਥੋੜ੍ਹਾ ਖਾਓ, ਮਸਾਲੇਦਾਰ ਜਾਂ ਜ਼ਿਆਦਾ ਵਸਾ ਵਾਲਾ ਭੋਜਨ ਨਾ ਖਾਓ, ਜ਼ਿਆਦਾ ਹੈਵੀ ਫੈਟ ਵਾਲਾ, ਇਹ ਵੀ ਨੀਂਦ ਨੂੰ ਪ੍ਰਭਾਵਿਤ ਕਰਦਾ। ਵਾਸ਼ਿੰਗਟਨ ਸਕੂਲ ਆਫ ਮੈਡੀਕਲ ਦੇ ਡਾਕਟਰ ਵਿਸ਼ੇਸ਼ ਕਪੂਰ ਕਹਿੰਦੇ ਨੇ ਕਿ ਸੌਣ ਤੋਂ 3 ਘੰਟੇ ਪਹਿਲਾਂ ਤੱਕ ਹਲਕਾ ਖਾਣਾ ਖਾ ਲਓ। ਰਾਤ ਨੂੰ ਭੁੱਖ ਲੱਗੇ ਤਾਂ ਸਨੈਕਸ ਤੋਂ ਬਚੋ। ਪੀਨਟ ਬਟਰ, ਟੋਸਟ ਜਾਂ ਓਟਸ ਕੁਕੀਜ਼ ਲੈ ਸਕਦੇ ਹੋ। ਖਾਸ ਕਰਕੇ ਪੀਨਟ ਬਟਰ ਬਹੁਤ ਚੰਗਾ ਹੈ ਅਤੇ ਓਟ ਬਹੁਤ ਚੰਗਾ ਹੈ, ਜਿਹਨੂੰ ਜਈ ਕਹਿੰਦੇ ਆ ਨਾ, ਸਾਡੇ ਤਾਂ ਡੰਗਰਾਂ ਨੂੰ ਪਾਉਂਦੇ ਆ ਲੋਕੀ, ਪੰਜਾਬੀ ਨਹੀਂ ਖਾਂਦੇ। ਆਹ ਓਟਸ ਆ ਨਾ, ਜਈ ਅਸਲ 'ਚ ਇਹ ਜਿਹੜੀ ਬਰਸੀਨ 'ਚ ਵੀ ਬੀਜਦੇ ਹੁੰਦੇ ਆ ਜਈ ਜਮਾਂ ਹੀ। ਓਟਸ ਕੁਕੀਜ਼ ਖਾਓ, ਓਟ ਦਾ ਦਲੀਆ ਬਹੁਤ ਕਮਾਲ ਦਾ, 160 ਰੁਪਏ ਕਿਲੋ ਹੈ ਅਤੇ <laughs> ਜਈ ਨੂੰ ਸਾਡੇ ਕੋਈ ਪੁੱਛਦਾ ਨਹੀਂ, ਘੜੀਆਂ ਬਹੁਤ ਬਣਾਈ ਦੀਆਂ ਜਈ ਦੇ ਬੂਟੇ ਦੀਆਂ। ਖੈਰ, ਰਾਤ ਨੂੰ ਖਾਣੇ ਦਾ ਅਲਾਰਮ ਸੈੱਟ ਨਾ ਕਰੋ ਵੀ ਇੰਨੇ ਵਜੇ ਖਾਣਾ। ਅਸਲ ਦੇ ਵਿੱਚ ਰੋਜ਼ ਰਾਤ ਨੂੰ ਭੁੱਖ ਲੱਗਦੀ ਹੈ ਅਤੇ ਮਨੋਵਿਗਿਆਨਿਕ ਡਾਕਟਰ ਵੈਂਕ ਕਹਿੰਦੇ ਨੇ ਕਿ ਕੈਫੀਨ ਅਤੇ ਅਲਕੋਹਲ ਵਾਲੀਆਂ ਚੀਜ਼ਾਂ ਦੁਪਹਿਰ ਤੋਂ ਬਾਅਦ ਨਾ ਲਓ ਤਾਂ ਬਿਹਤਰ ਹੈ, ਕਿਉਂਕਿ 4 ਵਜੇ ਦੀ ਜਿਹੜੀ ਚਾਹ ਹੈ ਬਹੁਤ ਹਲਕੀ ਲਓ। ਕੋਸ਼ਿਸ਼ ਕਰੋ ਕਿ ਉਹਦੇ 'ਚ ਪੱਤੀ ਘਟਾ ਦਿਓ, ਜਿੰਨੀ ਘੱਟ ਪੱਤੀ ਵਾਲੀ ਚਾਹ ਪੀਓਗੇ ਤਾਂ ਚੰਗੇ ਰਹੋਗੇ। ਫੋਨ ਚੈੱਕ ਕਰਨ ਤੋਂ ਬਚੋ। ਮੋਬਾਈਲ ਜਾਂ ਹੋਰ ਡਿਵਾਈਸ, ਕੰਪਿਊਟਰ ਜੋ ਵੀ ਹੈ, ਉਹ ਲੰਮੇ ਸਖਤ ਸਮੇਂ ਤੱਕ ਤੁਹਾਨੂੰ ਜਗਾ ਕੇ ਰੱਖਦੇ ਨੇ, ਕਿਉਂਕਿ ਰਿਲੈਕਸ ਹੋਣ ਦੇ ਲਈ ਜ਼ਰੂਰੀ ਹੈ ਮੈਲਾਟੋਨਨ ਦਾ ਉਤਪਾਦਨ, ਜਾਣੀ ਕਿ ਰੋਸ਼ਨੀ ਨੂੰ ਜੋ ਪ੍ਰਭਾਵਿਤ ਕਰਦਾ। ਫੋਨ ਵਾਰ-ਵਾਰ ਫੋਨ 'ਤੇ ਵਾਰ-ਵਾਰ ਸਮਾਂ ਨਾ ਦੇਖੋ। ਡਾਕਟਰ ਕਪੂਰ ਕਹਿੰਦੇ ਕਿ ਡਿਵਾਈਸ ਦੇਖਣ ਤੋਂ ਮਨ ਕਰਦਾ ਤਾਂ ਇਸ ਨੂੰ ਰੂਮ ਦੇ ਬਾਹਰ ਰੱਖੋ ਜਦੋਂ, ਕਿਉਂਕਿ ਇਹਦੇ 'ਚ ਐਡਿਕਸ਼ਨ ਹੈ, ਤੁਹਾਡਾ ਹੱਥ ਮੱਲੋ ਮੱਲੀ ਮੋਬਾਈਲ ਵੱਲ ਜਾਏਗਾ। ਕੋਸ਼ਿਸ਼ ਕਰੋ ਕਿ ਫੋਨ ਤੁਹਾਡਾ ਨਾ ਤੁਹਾਡੇ ਬੈੱਡ ਤੋਂ 10 ਫੁੱਟ ਦੂਰ ਹੋਵੇ, ਘੱਟੋ ਘੱਟ ਜਾ ਕੇ ਚੱਕਣਾ ਪਵੇ, ਕਿਉਂਕਿ ਜਿਹੜੀ ਚੀਜ਼ ਨੇੜੇ ਜਲਦੀ ਅਵੇਲੇਬਲ ਹੁੰਦੀ ਹੈ ਬੰਦਾ ਚੁੱਕ ਲੈਂਦਾ। ਸੋ ਵੈਸੇ ਵੀ ਇਹਦੀਆਂ ਜਿਹੜੀਆਂ ਤਰੰਗਾਂ ਨੇ ਨਾ, ਕੋਈ ਬਹੁਤੀਆਂ ਚੰਗੀਆਂ ਨਹੀਂ ਹੈ। ਸੋ ਇਸ ਕਰਕੇ ਰਾਤ ਨੂੰ ਫੋਨ ਨਾ ਦੇਖੋ। ਘਰ 'ਚ ਟਾਈਮ ਪੀਸ ਹੋਵੇ, ਜੇ ਟਾਈਮ ਦੇਖਣਾ ਤਾਂ ਉਸ ਤੋਂ ਦੇਖੋ, ਉਹ ਵੈਸੇ ਵੀ ਤੁਹਾਡੇ ਧਿਆਨ 'ਚ ਰਹਿੰਦਾ। ਵਾਰ-ਵਾਰ ਟਾਈਮ ਚੈੱਕ ਕਰਨ ਲਈ ਫੋਨ ਦੇਖਦੇ ਹੋ ਅਤੇ ਅੱਗੇ ਫਿਰ ਤੁਸੀਂ WhatsApp ਜਾਂ ਹੋਰ ਸੁਨੇਹਾ ਖੋਲ੍ਹ ਲੈਂਦੇ ਹੋ। ਅਤੇ WhatsApp ਜਾਂ ਹੋਰ ਸੁਨੇਹੇ ਦੇਣ ਵਾਲਿਆਂ ਨੂੰ ਵੀ ਗੁਜ਼ਾਰਿਸ਼ ਹੈ ਕਿ ਐਵੇਂ ਹਿਚਕੀ ਲੱਗੀ ਤੇ ਸੁਨੇਹਾ ਨਾ ਦਿਆ ਕਰੋ। ਕੋਈ ਅੱਛੀ ਚੀਜ਼ ਮਿਲਦੀ ਹੈ ਸ਼ੇਅਰ ਕਰ ਦਿਓ, ਨਹੀਂ ਤਾਂ ਇਹ ਹੈ ਕਿ WhatsApp ਯੂਨੀਵਰਸਿਟੀਆਂ ਦੇ ਨਾਲ, WhatsApp material ਦੇ ਨਾਲ ਲੋਕਾਂ ਨੂੰ ਦਿਮਾਗ ਖਰਾਬ ਕਰ ਰੱਖਿਆ। ਵਰਕਆਊਟ ਦਾ ਸਮਾਂ ਬਦਲੋ। ਵਰਕਆਊਟ ਦੇ ਨਾਲ ਨੀਂਦ ਬਿਹਤਰ ਹੁੰਦੀ ਹੈ, ਲੇਕਿਨ ਰਾਤ ਨੂੰ ਕਈ ਵਾਰੀ ਨੀਂਦ ਖੁੱਲ੍ਹਦੀ ਹੈ ਤਾਂ ਸ਼ਾਮ ਦੇ ਵਕਤ ਵਰਕਆਊਟ ਨਹੀਂ ਕਰਨਾ ਚਾਹੀਦਾ। ਡਾਕਟਰ ਵੈਨਟ ਕਹਿੰਦੇ ਨੇ ਕਿ ਉਹਨਾਂ ਦੇ ਮੁਤਾਬਕ ਹਾਰਟ ਰੇਟ ਅਤੇ ਸਰੀਰ ਦਾ ਤਾਪਮਾਨ ਇਸ ਨਾਲ ਵੱਧਦਾ ਹੈ ਅਤੇ ਇਸ ਦਾ ਅਸਰ ਤੁਹਾਡੀ ਨੀਂਦ 'ਤੇ ਪੈਂਦਾ। ਡਿਸਆਰਡਰ ਦੂਰ ਕਰੋ। ਜਿਹੜੇ ਐਬਸਟਰਕਟਸ ਨੇ ਜਾਂ ਸਲੀਪ ਅਨੀਪੀਆ ਆ, ਸਾਹ ਦਾ ਰੁਕਣਾ ਜਾਂ ਰੈਸਟਲੈਸ ਲੋਕ ਸਿੰਡਰੋਮ ਹੈ ਜਿਹੜਾ ਤੁਹਾਨੂੰ ਬੇਆਰਾਮ ਕਰਦਾ ਸੌਣ ਦੇ ਵਕਤ ਪੈਰ ਹਿਲਾਉਣਾ, ਰੈਸਟਲੈਸ ਲੋਕ ਲੈਗ ਸਿੰਡਰੋਮ, ਸੌਣ ਦੇ ਵਕਤ ਪੈਰ ਹਿਲਾਉਣਾ, ਜਾਂ ਅਬਸਟਰਕਟਿਵ ਸਲੀਪ ਅਨੀਮੀਆ, ਖਰਾਟੇ ਮਾਰਨਾ ਜਾਂ ਹਫਦੇ ਹੋਏ ਜਾਗਣਾ ਵਰਗੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਤੁਹਾਡੀ ਨੀਂਦ 'ਚ ਦਿੱਕਤ ਕਰਦੀਆਂ ਨੇ। ਦਿਨ ਦੇ ਵਿੱਚ ਝਪਕੀ ਲੈਣ ਦੇ ਲਈ ਰਾਤ ਦੀ ਨੀਂਦ ਦੀ ਸਮੱਸਿਆ ਨਾਲ ਤੁਹਾਨੂੰ ਜੂਝਣਾ ਪੈ ਸਕਦਾ। ਜੇ ਤੁਸੀਂ ਦਿਨ 'ਚ ਸੌਣ ਦੇ ਆਦੀ ਹੋ ਤਾਂ ਰਾਤ ਨੂੰ ਤੁਹਾਨੂੰ ਸਮੱਸਿਆ ਆ ਸਕਦੀ। ਪਰ ਮੈਂ ਤਾਂ ਦਿਨੇ ਵੀ ਸੌਂਦਾ, ਮੈਨੂੰ ਤਾਂ ਕੋਈ ਆਉਂਦੀ ਨਹੀਂ, ਕਿਉਂਕਿ ਪੜ੍ਹਨ ਦਾ ਰੁਝਾਨ ਜ਼ਿਆਦਾ ਆ। ਜੇ ਤੁਸੀਂ ਪੜ੍ਹਦੇ ਜ਼ਿਆਦਾ ਹੋ, ਤੁਹਾਨੂੰ ਦਿਨੇ ਵੀ ਘੰਟਾ ਸੌਂ ਲੈਂਦੇ ਹੋ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਹਾਂ, ਜੇ ਮੈਂ 4 ਵਜੇ ਤੋਂ ਬਾਅਦ ਚਾਹ ਪੀ ਲਾਂ ਤਾਂ ਸਮਝੋ ਨੀਂਦ ਗਈ। ਬਹੁਤ ਥੋੜ੍ਹੀ ਪੱਤੀ ਪਾ ਕੇ ਚਾਹ ਬਣਾਈ ਦੀ ਹੈ, ਅੱਧਾ ਹੀ ਕੱਪ। ਸੋ ਇਸੇ ਦੌਰਾਨ ਵਾਤਾਵਰਨ ਅਨੁਕੂਲ ਰੱਖੋ। ਸੌਣ ਵਾਲੇ ਕਮਰੇ ਦੇ ਵਿੱਚ ਤੇਜ਼ ਰੋਸ਼ਨੀ ਨਾ ਆ ਸਕੇ ਇਸ ਤਰ੍ਹਾਂ ਦੀ ਵਿਵਸਥਾ ਕਰੋ। ਇਸ ਤੋਂ ਇਲਾਵਾ ਕਮਰੇ ਦਾ ਤਾਪਮਾਨ ਘੱਟ ਰੱਖੋ, ਨੀਂਦ ਆਉਣ ਦੇ ਵਿੱਚ ਆਸਾਨੀ ਹੁੰਦੀ ਹੈ। ਇਸ ਦੇ ਬਾਵਜੂਦ ਅਗਰ ਸਮੱਸਿਆ ਬਣੀ ਰਹੇ ਤਾਂ ਸਲੀਪ ਐਕਸਪਰਟ ਜਾਂ ਕਿਸੇ ਡਾਕਟਰ ਦੀ ਸਲਾਹ ਜ਼ਰੂਰ ਲਓ। ਸੋ ਇਸ ਕਰਕੇ ਦਿਨ ਦੀ ਜਿਹੜੀ ਨੈਪਿੰਗ ਹੈ, ਝਪਕੀ ਹੈ, ਇਸ ਤੋਂ ਗੁਰੇਜ਼ ਕਰੋ ਤਾਂ ਫਿਰ ਰਾਤ ਨੂੰ ਨੀਂਦ ਦੀ ਸਮੱਸਿਆ ਨਹੀਂ ਆਏਗੀ। ਸ਼ਾਮ ਦੇ ਵਰਕਆਊਟ ਦੇ ਵਿੱਚ ਵੀ ਪਰੇਸ਼ਾਨੀ ਹੈ, ਇਸ ਤੋਂ ਵੀ ਬਚਣਾ ਚਾਹੀਦਾ। ਲਓ ਦੋਸਤੋ, ਨੀਂਦ ਬਹੁਤ ਜ਼ਰੂਰੀ ਹੈ, ਇਸ ਕਰਕੇ ਸਿਰਹਾਣੇ ਕੋਈ ਨਾ ਕੋਈ ਅੱਛੀ ਕਿਤਾਬ ਜ਼ਰੂਰ ਰੱਖੋ। ਇਹ ਸੀ ਨੀਂਦ ਬਾਰੇ ਕੁਛ ਨੁਕਤੇ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਘੱਟੋ ਘੱਟ ਮੋਬਾਈਲ ਦੂਰ ਰੱਖ ਕੇ ਸੌਣ ਲੱਗਿਆਂ ਕਿਤਾਬ ਜਾਂ ਅਖਬਾਰ ਕੁਛ ਵੀ ਪੜ੍ਹੋ, ਪੜ੍ਹਨ ਦੀ ਆਦਤ ਪਾਓ। ਭਾਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹੋ, ਗੀਤਾ, ਕੁਰਾਨ ਸ਼ਰੀਫ ਕੋਈ ਵੀ ਪੜ੍ਹਦੇ ਹੋ, ਉਹ ਵਿਆਖਿਆ ਸਹਿਤ ਪੜ੍ਹੋ। ਉਹ ਲਿਟਰੇਚਰ ਤੁਹਾਡੇ ਸਿਰਹਾਣੇ ਹੋਣਾ ਚਾਹੀਦਾ। ਬਹੁਤ ਸਸਤੀਆਂ ਮੁਫਤ ਕਿਤਾਬਾਂ ਮਿਲਦੀਆਂ ਧਰਮ ਦੀਆਂ, ਸੋ ਉਸ 'ਤੇ ਜ਼ਰੂਰ ਗੌਰ ਫਰਮਾਓ।
ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਲਾ ਨੰਬਰ 9876630955, 9876309655।